ਇਸ ਤੋਂ ਵੱਡੀ ਬੇਅਦਬੀ ਕਿਹੜੀ ਹੋਈ ਆ? ਹੋਰ ਜਦੋਂ ਬੇਅਦਬੀਆਂ ਹੁੰਦੀਆਂ, ਅਸੀਂ ਮਿੰਟ 'ਚ ਸਾਰੇ ਇਕੱਠੇ ਹੋ ਜਾਂਦੇ ਹਾਂ। ਸਾਡਾ ਫਰਜ਼ ਵੀ ਬਣਦਾ ਤੇ ਅਸੀਂ ਜਾ ਕੇ ਉਹਨੂੰ ਸਜ਼ਾਵਾਂ ਵੀ ਦਿੰਦੇ ਹਾਂ, ਹੱਥ ਪੈਰ ਵੀ ਕੱਟ ਦਿੰਦੇ ਹਾਂ। ਤੇ ਇਹ ਸੰਤ, ਇਹ ਜਿਹੜਾ ਸਾਧ ਲਾਣਾ, ਇਹਨੇ ਗੁਰੂ ਦੀ ਹਜ਼ੂਰੀ ਵਿੱਚ ਐਡਾ ਵੱਡਾ ਗਲਤ ਕੰਮ ਕੀਤਾ, ਇਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ? ਖਾਲੀ ਇਹਦਾ ਪਰਚੇ ਨਾਲ ਨਹੀਂ ਸਰਨਾ, ਇਹਨੂੰ ਵ- ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਇਹਨੇ ਆਪਣੇ ਨਾਂ 'ਤੇ ਡੇਰਾ ਖੋਲ੍ਹਿਆ, ਗੁਰੂ ਮਹਾਰਾਜ ਦੇ ਦਾ ਪ੍ਰਕਾਸ਼ ਕੀਤਾ ਹੋਇਆ ਤੇ ਉਸ ਦੀ ਹਜ਼ੂਰੀ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕਰਦਾ। ਤੇ ਅਸੀਂ ਜਿਹੜੀਆਂ ਵੀ ਸਮੂਹ ਸਿੱਖ ਜਥੇਬੰਦੀਆਂ, ਜਿਹੜੀਆਂ ਵੱਡੀਆਂ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਧ ਨੂੰ ਸਜ਼ਾ ਦਿਓ, ਵੱਡੀ ਤੋਂ ਵੱਡੀ ਸਜ਼ਾ ਦਿਓ। ਇਹਨੇ ਬਹੁਤ ਵੱਡੀ ਬੇਅਦਬੀ ਕੀਤੀ, ਛੋਟੀ ਬੇਅਦਬੀ ਨਹੀਂ ਕੀਤੀ। ਪੂਰੇ ਵਰਲਡ ਦੇ ਵਿੱਚ ਇਹਨੇ ਨਾਂ ਬਦਨਾਮ ਕਰਕੇ ਰੱਖਤਾ। ਇਸ ਤੋਂ ਵੱਡੀ ਬੇਅਦਬੀ ਹੋ ਨਹੀਂ ਸਕਦੀ ਕੋਈ। ਇਹ ਛੋਟੀ ਬੇਅਦਬੀ ਨਹੀਂ, ਬਹੁਤ ਵੱਡੀ ਬੇਅਦਬੀ। ਇੱਕ ਤਾਂ ਬੇਅਦਬੀ ਹੁੰਦੀ ਨਾ ਵੀ ਉਹ ਬੰਦੇ ਨੂੰ ਫੜ ਕੇ ਉਹਨੂੰ ਸਜ਼ਾ ਦੇ ਦੇਣੀ, ਤੇ ਇਹਨੇ ਡੇਰੇ ਦਾ ਸਾਧ ਹੋਣ ਦੇ ਨਾਂ 'ਤੇ ਇੰਨੀ ਵੱਡੀ ਬੇਅਦਬੀ ਕੀਤੀ ਤੇ ਫਿਰ ਵੀ ਜਿਹੜੇ ਪ੍ਰਸ਼ਾਸਨ ਆ ਉਹਨਾਂ ਦਾ ਸਾਥ ਦਿੰਦਾ, ਤੇ ਜਿਹੜੇ ਸਾਧ ਲਾਣੇ ਵੱਡੇ ਵੱਡੇ ਲੀਡਰ ਆ ਉਹ ਵੀ ਉਹਨੂੰ ਉਹਦੀ ਮੰਨਦੇ ਆ, ਤੇ ਜਿਹੜੇ ਚੜ੍ਹਦੀ ਕਲਾ ਵਾਲੇ ਕਾਰਜ ਕਰਦੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਚੱਲਦੀ ਕਾਨਫਰੰਸ ਦੇ ਵਿੱਚ ਰੋ ਰਹੇ ਆ ਤੇ ਆਪਣੇ ਦੁੱਖੜੇ ਜਰਦੇ ਆ, ਤੇ ਬਹੁਤ ਹੀ ਮਨ ਨੂੰ ਠੇਸ ਪਹੁੰਚਦੀ ਆ ਵੀ ਜੇ ਕੋਈ ਕਾਰ ਸਾਡਾ ਭਰਾ ਵਧੀਆ ਕਾਰਜ ਕਰਦਾ ਤੇ ਉਹਦੇ ਵਾਸਤੇ ਜੇ ਅਸੀਂ ਨਾ ਖੜ੍ਹੇ ਤੇ ਸਾਡੇ ਜਿਊਣ ਦਾ ਕੀ ਹੱਕ ਆ। ਆਪਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬਾਰੇ ਵਿਚਾਰ ਕਰਨੇ ਆ ਤੇ ਉਹਨਾਂ ਦਾ ਸਾਥ ਦੇਣਾ ਵਾ, ਜਿਹੜਾ ਉਹਨਾਂ ਦੇ ਇਸ ਟਾਈਮ ਮੁਸੀਬਤ ਬਣੀ ਆ। ਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਜੇ ਕੋਈ ਪੰਥ ਦਾ ਕਾਰਜ ਕਰਦਾ ਉਹਦੇ ਪਿੱਛੇ ਹਿੱਕ ਠੋਕ ਕੇ ਖੜ੍ਹਨ ਦਾ। ਤੇ ਅਸੀਂ ਖੜ੍ਹੇ ਹਾਂ, ਜਿੱਥੇ ਵੀ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੋੜ ਪੈਂਦੀ ਆ ਤੇ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ। ਦਾਸ ਦਾ ਨੰਬਰ ਹੈ ਪਚਾਸੀ ਚਾਰ ਅਠਤਾਲੀ ਇੱਕ ਡਬਲ ਜ਼ੀਰੋ ਬਵੰਜਾ। ਦਿਨ ਰਾਤ ਜਦੋਂ ਵੀ ਭਾਈ ਸਾਹਿਬ ਨੂੰ ਲੋੜ ਪੈਂਦੀ ਆ ਤੇ ਜਿੰਨੇ ਵੀ ਉਹਦੇ ਨਾਲ ਵੀਰ ਸੱਜਣ ਆ ਉਹ ਸਾ ਦਾਸ ਦੇ ਨਾਲ ਸੰਪਰਕ ਕਰਨ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਤੇ ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਇਕੱਠ ਰੱਖਿਆ ਪੱਚੀ ਛੱਬੀ ਤਰੀਕ ਦਾ, ਤੇ ਅਸੀਂ ਉੱਥੇ ਜ਼ਰੂਰ ਪਹੁੰਚਾਂਗੇ। ਤੇ ਹੋਰ ਵੀ ਸਾਡੇ ਜਿੰਨੇ ਵੀ ਭੈਣ ਭਰਾ ਸੱਜਣ ਮਿੱਤਰ ਆ ਲਾਗੋ ਬੰਨੇ ਦੇ, ਉਹਨਾਂ ਨੂੰ ਬੇਨਤੀ ਆ ਵੀ ਇਸ ਇਕੱਠ ਦੇ ਵਿੱਚ ਜ਼ਰੂਰ ਪਹੁੰਚੋ ਤੇ ਭਾਈ ਸਾਹਿਬ ਦਾ ਜਿਹੜਾ ਮਨੋਬਲ ਆਪਾਂ ਡਿੱਗਣ ਨਹੀਂ ਦੇਣਾ। ਜੇ ਆਪਾਂ ਉਹਨਾਂ ਦਾ ਮਨੋਬਲ ਡਿੱਗਾ ਤਾਂ ਕਿਸੇ ਨੇ ਅੱਗੇ ਤੋਂ ਪੰਥ ਦੀ ਗੱਲ ਨਹੀਂ ਕਰਨੀ। ਤੇ ਉਹਨਾਂ ਦੇ ਭਾਈ ਸਾਹਿਬ ਨੇ ਕੋਈ ਆਪਣਾ ਨਿੱਜੀ ਕਰਮ ਕੰਮ ਨਹੀਂ ਕੀਤਾ ਜਾਂ ਕਿ ਆਪਣੇ ਘਰ ਦਾ ਵੀ ਕੰਮ ਕੀਤਾ। ਉਹਨਾਂ ਨੇ ਮਾਵਾਂ ਭੈਣਾਂ ਦੀਆਂ ਜਿਹੜੀਆਂ ਇੱਜ਼ਤਾਂ, ਸਾਧ ਲਾਣੇ ਜਿਹੜੇ ਡੇਰਿਆਂ ਵਿੱਚ ਬੈਠੇ ਆ ਬਲਾਤਕਾਰੀ ਸਾਧ, ਉਹ ਲੁੱਟ ਰਹੇ ਤੇ ਉਹਨਾਂ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ੍ਹਿਆ ਤੇ ਬਹੁਤ ਹੀ ਚੜ੍ਹਦੀ ਕਲਾ ਵਾਲਾ ਕਾਰਜ ਕੀਤਾ। ਤੇ ਗੁਰੂ ਸਾਹਿਬ ਇਸ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ, ਪਖੰਡੀ ਜਿਹੜੇ ਇਸ ਤਰ੍ਹਾਂ ਦੇ ਕੁਰਕ ਕਰਮ ਕਰਦੇ ਉਹਨਾਂ ਨੂੰ ਇਸ ਤਰ੍ਹਾਂ ਸਜ਼ਾਵਾਂ ਦਿੰਦੇ ਰਹਿਣ, ਤੇ ਅਸੀਂ ਵੀ ਉਹਨਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਵੀ ਕਿਤੇ ਲੋੜ ਪੈਂਦੀ ਭਰਾ ਨੂੰ ਤੇ ਅਸੀਂ ਉਹਦੇ ਨਾਲ ਉੱਥੇ ਜ਼ਰੂਰ ਪਹੁੰਚਾਂਗੇ। ਤੇ ਇਸ ਟਾਈਮ ਉਹਨਾਂ ਤੇ ਮੁਸੀਬਤ ਬੜੀ ਆ, ਬਹੁਤ ਭਾਰੀ, ਵੀ ਪ੍ਰਸ਼ਾਸਨ ਵੀ ਤੰਗ ਕਰ ਰਿਹਾ, ਕਿਉਂਕਿ ਉੱਤੋਂ ਤੁਹਾਨੂੰ ਪਤਾ ਵੱਡੇ ਵੱਡੇ ਜਿਹੜੇ ਲੀਡਰ ਆ ਉਹਨਾਂ ਦੀਆਂ ਡੇਰਿਆਂ ਨਾਲ ਬਣੀਆਂ ਹੁੰਦੀਆਂ ਤੇ ਉਹ ਆਪਣਾ ਜਿਹੜਾ ਦਬਾਅ ਆ ਉਹ ਜ਼ਰੂਰ ਪਾਉਂਦੇ ਆ ਤੇ ਜਿਹੜਾ ਵੀ ਕੋਈ ਪੰਥ ਦਾ ਕਾਰਜ ਕਰਦਾ ਉਹਦੇ ਮਨੋਬਲ ਨੂੰ ਸੁੱਟਦੇ ਆ ਤੇ ਸੱਚਾਈ ਦਾ ਕੋਈ ਤੁਹਾਨੂੰ ਪਤਾ ਵੀ ਘੱਟ ਹੀ ਕੋਈ ਸੁਣਦੇ ਆ। ਲੀਡਰ ਨੂੰ ਬਸ ਆਪਣੀਆਂ ਵੋਟਾਂ ਦੇ ਨਾਲ ਹੁੰਦਾ, ਇਹਨਾਂ ਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਇਹਨਾਂ ਨੇ ਸਾਧ ਦੇ ਡੇਰਿਆਂ 'ਤੇ ਜਾ ਕੇ ਵੋਟਾਂ ਲੈਣੀਆਂ ਹੁੰਦੀਆਂ ਤੇ ਇਸ ਕਰਕੇ ਇਹ ਦੂਜੇ ਜਿਹੜੇ ਵੀਰ ਪੰਥ ਵਾਸਤੇ ਜਾਂ ਆਪਣੇ ਕੋਈ ਵਧੀਆ ਕਾਰਜ ਕਰਦੇ ਆ ਤੇ ਉਹਨਾਂ ਉੱਤੇ ਦਬਾਅ ਬਣਾ ਕੇ ਤੇ ਉਹਨਾਂ ਦੇ ਪਰਚੇ ਕਰਾਉਂਦੇ ਆ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿੰਦੇ ਆ ਵੀ ਤੁਸੀਂ ਚੜ੍ਹਦੀ ਕਲਾ ਨਾਲ ਕਾਰਜ ਕਰੋ ਤੇ ਖਾਲਸਾ ਪੰਥ ਤੁਹਾਡੇ ਨਾਲ ਆ, ਹਮੇਸ਼ਾ ਨਾਲ ਰਹੇਗਾ। ਜਿੱਥੇ ਵੀ ਲੋੜ ਪੈਂਦੀ ਆ ਅਸੀਂ ਜ਼ਰੂਰ ਪਹੁੰਚਾਂਗੇ। ਅਸੀਂ ਕਿਸੇ ਦਾ ਮਨੋਬਲ ਜਿਹੜਾ ਭਾਈ ਸਾਹਿਬ ਦਾ ਘੱਟ ਨਹੀਂ ਹੋਣ ਦੇਣਾ। ਅੱਗੇ ਵੀ ਆਪ ਜੀ ਜਾਣਦੇ ਹੋ ਕਿ ਕਿਸ ਤਰ੍ਹਾਂ ਗੁਰੂ ਦੀ ਹਜ਼ੂਰੀ ਵਿੱਚ ਇੱਕ ਸਾਧ ਲਾਣਾ, ਜਿਹਦੀ ਆਪ ਜੀ ਨੂੰ ਵੇਖਦੇ ਹੋ ਵੀ ਵੀਡੀਓ ਸ਼ਰੇਆਮ ਨੈੱਟ ਦੇ ਉੱਤੇ ਵਾਇਰਲ ਹੋ ਰਹੀਆਂ ਵੀ ਗੁਰੂ ਦੀ ਹਜ਼ੂਰੀ ਵਿੱਚ ਕਿਸ ਤਰ੍ਹਾਂ ਕੁੰਡੀ ਲਾ ਕੇ ਤੇ ਕਿਸ ਤਰ੍ਹਾਂ ਇੱਕ ਔਰਤ ਨਾਲ ਕੁਰਕ ਕਰਮ ਕਰ ਰਿਹਾ। ਇਸ ਤੋਂ ਵੱਡੀ ਬੇਅਦਬੀ ਕਿਹੜੀ ਹੋਈ ਆ? ਹੋਰ ਜਦੋਂ ਬੇਅਦਬੀਆਂ ਹੁੰਦੀਆਂ ਅਸੀਂ ਮਿੰਟ 'ਚ ਸਾਰੇ ਇਕੱਠੇ ਹੋ ਜਾਂਦੇ ਹਾਂ, ਸਾਡਾ ਫਰਜ਼ ਵੀ ਬਣਦਾ ਤੇ ਅਸੀਂ ਜਾ ਕੇ ਉਹਨੂੰ ਸਜ਼ਾਵਾਂ ਹੀ ਦਿੰਦੇ ਹਾਂ, ਹੱਥ ਪੈਰ ਵੀ ਕੱਟ ਦਿੰਦੇ ਹਾਂ। ਤੇ ਇਹ ਸੰਤ ਇਹ ਜਿਹੜਾ ਸਾਧ ਲਾਣਾ, ਇਹਨੇ ਗੁਰੂ ਦੀ ਹਜ਼ੂਰੀ ਵਿੱਚ ਐਡਾ ਵੱਡਾ ਗਲਤ ਕੰਮ ਕੀਤਾ, ਇਹਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ? ਖਾਲੀ ਇਹਦਾ ਪਰਚੇ ਨਾਲ ਨਹੀਂ ਸਰਨਾ, ਇਹਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਇਹਨੇ ਆਪਣੇ ਨਾਂ 'ਤੇ ਡੇਰਾ ਖੋਲ੍ਹਿਆ, ਗੁਰੂ ਮਹਾਰਾਜ ਦੇ ਦਾ ਪ੍ਰਕਾਸ਼ ਕੀਤਾ ਹੋਇਆ ਤੇ ਉਸ ਦੀ ਹਜ਼ੂਰੀ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕਰਦਾ। ਤੇ ਅਸੀਂ ਜਿਹੜੀਆਂ ਵੀ ਸਮੂਹ ਸਿੱਖ ਜਥੇਬੰਦੀਆਂ, ਜਿਹੜੀਆਂ ਵੱਡੀਆਂ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਧ ਨੂੰ ਸਜ਼ਾ ਦਿਓ, ਵੱਡੀ ਤੋਂ ਵੱਡੀ ਸਜ਼ਾ ਦਿਓ। ਇਹਨੇ ਬਹੁਤ ਵੱਡੀ ਬੇਅਦਬੀ ਕੀਤੀ, ਛੋਟੀ ਬੇਅਦਬੀ ਨਹੀਂ ਕੀਤੀ। ਪੂਰੇ ਵਰਲਡ ਦੇ ਵਿੱਚ ਇਹਨੇ ਨਾਂ ਬਦਨਾਮ ਕਰਕੇ ਰੱਖਤਾ। ਇਸ ਤੋਂ ਵੱਡੀ ਬੇਅਦਬੀ ਹੋ ਨਹੀਂ ਸਕਦੀ ਕੋਈ। ਇਹ ਛੋਟੀ ਬੇਅਦਬੀ ਨਹੀਂ, ਬਹੁਤ ਵੱਡੀ ਬੇਅਦਬੀ। ਇੱਕ ਤਾਂ ਬੇਅਦਬੀ ਹੁੰਦੀ ਨਾ ਵੀ ਉਹ ਬੰਦੇ ਨੂੰ ਫੜ ਕੇ ਉਹਨੂੰ ਸਜ਼ਾ ਦੇ ਦੇਣੀ, ਤੇ ਇਹਨੇ ਡੇਰੇ ਦਾ ਸਾਧ ਹੋਣ ਦੇ ਨਾਂ 'ਤੇ ਇੰਨੀ ਵੱਡੀ ਬੇਅਦਬੀ ਕੀਤੀ ਤੇ ਫਿਰ ਵੀ ਜਿਹੜੇ ਪ੍ਰਸ਼ਾਸਨ ਆ ਉਹਨਾਂ ਦਾ ਸਾਥ ਦਿੰਦਾ ਤੇ ਜਿਹੜੇ ਸਾਧ ਲਾਣੇ ਵੱਡੇ ਵੱਡੇ ਲੀਡਰ ਆ ਉਹ ਵੀ ਉਹਨੂੰ ਉਹਦੀ ਮੰਨਦੇ ਆ ਤੇ ਜਿਹੜੇ ਚੜ੍ਹਦੀ ਕਲਾ ਵਾਲੇ ਕਾਰਜ ਕਰਦੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਚੱਲਦੀ ਕਾਨਫਰੰਸ ਦੇ ਵਿੱਚ ਰੋ ਰਹੇ ਆ ਤੇ ਆਪਣੇ ਦੁੱਖੜੇ ਜਰਦੇ ਆ ਤੇ ਬਹੁਤ ਹੀ ਮਨ ਨੂੰ ਠੇਸ ਪਹੁੰਚਦੀ ਆ ਵੀ ਜੇ ਕੋਈ ਕਾਰ ਸਾਡਾ ਭਰਾ ਵਧੀਆ ਕਾਰਜ ਕਰਦਾ ਤੇ ਉਹਦੇ ਵਾਸਤੇ ਜੇ ਅਸੀਂ ਨਾ ਖੜ੍ਹੇ ਤੇ ਸਾਡੇ ਜਿਊਣ ਦਾ ਕੀ ਹੱਕ ਆ? ਕਿ ਅਸੀਂ ਬਸ ਇੱਕ ਦੂਜੇ ਦੇ ਤਾਨੇ ਮਿਹਣੇ ਮਾਰਦੇ ਆ ਵੀ ਬੇਅਦਬੀ ਹੁੰਦੀ ਆ। ਜੇ ਉਸ ਸਾਧ ਨੂੰ ਇੰਨੀ ਇੰਨੀ ਵੱਡੀ ਬੇਅਦਬੀ ਕੀਤੀ ਆ ਤਾਂ ਉਹਦਾ ਭਾਂਡਾ ਜਿਹੜਾ ਉਹ ਭਾ- ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਖੋਲ੍ਹਿਆ ਤੇ ਉਹਨੂੰ ਸਜ਼ਾ ਦਵਾਈ ਆ ਤੇ ਫਿਰ ਉਹੀ ਕੁੜੀ ਉਹਦੇ ਖਿਲਾਫ ਹੋ ਗਈ ਆ। ਦੇਖੋ ਕੋਈ ਸੱਚਾਈ ਦਾ ਮੁੱਲ ਹੈਗਾ?
ਕੋਈ ਸੱਚਾਈ ਦਾ ਮੁੱਲ ਨਹੀਂ ਆ। ਜੇ ਵੀ ਕੋਈ ਇੱਕ ਪੰਥ ਦਾ ਕੋਈ ਚੜ੍ਹਦਾ ਕਾਰਜ ਕਰਦਾ, ਉਹਦੇ ਉੱਤੇ ਜਾਂ ਕੇਸ ਪਾ ਦਿੱਤੇ ਜਾਂਦੇ ਆ, ਜਾਂ ਜੇਲ੍ਹਾਂ ਵਿੱਚ ਲੈ ਜਾਂਦਾ, ਜਾਂ ਉਹਨੂੰ ਬਦਨਾਮ ਕੀਤਾ ਜਾਂਦਾ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਵੱਧ ਤੋਂ ਵੱਧ ਸਾਥ ਦਿਓ ਵੀਰੋ, ਜਿੰਨੇ ਵੀ ਸਾਡੇ ਭੈਣ ਭਰਾ ਸੱਜਣ ਆ, ਕਿਉਂਕਿ ਨਾ ਚੌਵੀ ਪੰਜੀ ਤਰੀਕ ਦਾ ਇਕੱਠ ਰਿਹਾ, ਕਿਤਨਾ ਭਾਈ ਸਾਹਿਬ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਉਹ ਕਾਂ ਚੱਲਦੀ ਕਾਨਫਰੰਸ ਤੇ ਰੋ ਰਹੇ ਆ। ਹਾਂਜੀ, ਉਹ ਆਪਣੇ ਮਨ ਦੇ ਬਲਬਲੇ ਦੱਸਦੇ ਆ ਵੀ ਜੇ ਕੋਈ ਪੰਥ ਦਾ ਕਾਰਜ ਕਰਦਾ, ਉਹਨਾਂ ਨੂੰ ਕਿਸ ਤਰ੍ਹਾਂ ਰੋਲਣਾ ਪੈਂਦਾ ਵਾ, ਘਰੋਂ ਬੇਘਰ ਹੋਣਾ ਪੈਂਦਾ, ਰੋਟੀ ਵੀ ਨਹੀਂ ਖਾਧੀ ਜਾਂ ਮਿਲਦੀ, ਘਰੋਂ ਬੇਘਰ ਰਹਿਣਾ ਪੈਂਦਾ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਭੈਣ ਭਰਾ ਸੱਜਣ ਮਿੱਤਰ ਪੰਥ ਦੇ ਜਿਹੜੇ ਜਿਹੜੇ ਪੰਥ ਦਰਦੀ, ਉਹਨਾਂ ਨੂੰ ਬੇਨਤੀ ਆ ਕਿ ਭਾਈ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਿਓ। ਅਸੀਂ ਵੀ ਜਿਹੜਾ ਕੋਈ ਪੰਥ ਵਾਸਤੇ ਕਾਰਜ ਕਰਦਾ ਸੀ, ਭਾਵੇਂ ਕੋਈ ਵੀ ਹੋਵੇ, ਭਾਵੇਂ ਸਾਡਾ ਦੁਸ਼ਮਣ ਹੀ ਹੋਵੇ, ਜੇ ਕੋਈ ਪੰਥ ਦਾ ਕਾਰਜ ਕਰਦਾ ਸੀ, ਅਸੀਂ ਉਹਦੇ ਨਾਲ ਸੌ ਪਰਸੈਂਟ ਉਹਦੇ ਨਾਲ ਖੜ੍ਹੇ ਆ ਤੇ ਖੜ੍ਹੇ ਰਵਾਂਗੇ। ਉਸ ਸੱਚਾਈ ਸੱਚਾਈ ਹੁੰਦੀ ਹੈ। ਇੱਥੇ ਝੂਠ ਜਿਹੜੇ ਆ, ਤੁਹਾਨੂੰ ਪਤਾ ਵੀ ਝੂਠ ਘੜੇ ਜਾਂਦੇ ਆ, ਬਦਨਾਮ ਕੀਤਾ ਜਾਂਦਾ ਵਾ। ਤੇ ਵੀਰਿਓ, ਵੱਧ ਤੋਂ ਵੱਧ ਜਿਹੜਾ ਸਾਥ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਦੇਣਾ। ਕੀ ਭਾਈ ਅੰਮ੍ਰਿਤਪਾਲ ਸਿੰਘ ਨੇ ਥਾਣੇ ਵਿੱਚ ਮਹਾਰਾਜ ਦਾ ਪ੍ਰਕਾਸ਼ ਖੜਿਆ ਸੀ, ਲੈ ਕੇ ਗਏ ਸੀ ਗੁਰੂ ਸਾਹਿਬ ਜੀ ਦਾ, ਤੇ ਕਿੱਡੇ ਕਿੱਡੇ ਵੱਡੇ ਮਹਾਂਪੁਰਸ਼, ਵੱਡੇ ਵੱਡੇ ਜਥੇਦਾਰਾਂ ਨੇ ਉਹਨਾਂ ਨੂੰ ਕਿੰਨਾ ਬਦਨਾਮ ਕੀਤਾ ਵੀ ਇਹਨੇ ਗੁਰੂ ਸਾਹਿਬ ਦੀ ਬੇਅਦਬੀ ਕਰਤੀ, ਐਂ ਕਰਤਾ, ਉਹ ਕਰਤਾ। ਤੇ ਪਰ ਇਹ ਸਾਧ ਲਾਣੇ ਨੇ ਆਪਣੇ ਗੁਰੂ ਦੀ ਹਜ਼ੂਰੀ ਦੇ ਵਿੱਚ ਐਡਾ ਵੱਡਾ ਕੰਮ ਕੀਤਾ ਤੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ। ਫਰਜ਼ ਬਣਦਾ ਕਿ ਨਹੀਂ ਪੁੱਛਣਾ? ਐਡੀ ਵੱਡੀ ਇਹ ਗੁਨਾਹੀ ਕਰੇ, ਐਡਾ ਵੱਡਾ ਕਾਰਜ ਕਰੇ, ਜੇ ਅਸੀਂ ਇਹਨੂੰ ਸਜ਼ਾ ਨਹੀਂ ਦੇ ਸਕਦੇ, ਫਿਰ ਸਾਡੇ ਪੰਥ ਹੋਣ ਦਾ ਤੇ ਸਾਡੇ ਸਾਡੇ ਉੱਤੇ ਮੈਂ ਕਹਿੰਦਾ ਬਹੁਤ ਵੱਡੀ ਕਲੰਕ ਆ ਇੱਕ, ਇਸ ਤੋਂ ਵੱਡਾ ਹੋਰ ਅਸੀਂ ਨਹੀਂ ਕਹਿ ਸਕਦੇ। ਤੇ ਅਸੀਂ ਇਹ ਕਲੰਕ ਨੂੰ ਜਿਹੜਾ ਸਾਫ਼ ਕਰਨਾ, ਇਹੋ ਜਿਹੇ ਸਾਧ ਨੂੰ ਜਿਹੜੇ ਨਾ ਉਹ ਬਣਦੀ ਸਜ਼ਾ ਖਾਲੀ ਪਰਚੇ ਨਾਲ ਨਹੀਂ, ਜੇ ਬਾਹਰ ਵੀ ਆਉਂਦਾ ਤੇ ਇਹਦੇ ਉੱਤੇ ਜੋ ਵੀ ਆ ਇਹਨੂੰ ਬਣਦੀ ਸਜ਼ਾ ਨੂੰ ਦੇਣੀ ਚਾਹੀਦੀ ਆ, ਕਿਉਂਕਿ ਗਾਂਹ ਤੋਂ ਅੱਗੇ ਤੋਂ ਵੀ ਕੋਈ ਇਹੋ ਜਿਹਾ ਕੋਈ ਇਹੋ ਜਿਹਾ ਕਰਮ ਨਾ ਕਰੇ। ਅਸੀਂ ਬੇਨਤੀਆਂ ਕਰਦੇ ਹਾਂ ਜੀ ਵੱਧ ਤੋਂ ਵੱਧ ਜਿਹੜੀ ਵੀਡੀਓ ਜੇ ਕਿਸੇ ਨੂੰ ਸਹੀ ਵੀਡੀਓ ਲੱਗੀ ਆ ਤਾਂ ਜ਼ਰੂਰ ਸ਼ੇਅਰ ਕਰਿਓ। ਇੰਨੀਆਂ ਕੁ ਬੇਨਤੀਆਂ ਦੱਸਦੀਆਂ। ਤੇ ਕੋਈ ਵੀ ਵੀਰ ਜਿਹੜਾ ਭਰਾ ਸੱਜਣ ਪੰਥ ਵਾਸਤੇ ਕਾਰਜ ਕਰਦਾ, ਉਹਦੇ ਨਾਲ ਜ਼ਰੂਰ ਖੜਿਆ ਕਰੋ, ਮਨੋਬਲ ਨਾ ਡਿੱਗਣ ਦਿਆ ਕਰੋ। ਜੇ ਕੋਈ ਕਰਦਾ ਉਹਨੂੰ ਕਰਨ ਦਿਆ ਕਰੋ, ਲੱਤਾਂ ਬਾਹਾਂ ਨਾ ਖਿੱਚਿਆ ਕਰੋ ਭਰਾਵੋ। ਇੰਨੀਆਂ ਕੁ ਬੇਨਤੀਆਂ ਵਾ ਦਾਸ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।